ਸਤਿ ਸ਼੍ਰੀ ਅਕਾਲ, ਮੈਂ ਅਮਨਦੀਪ ਕੌਰ, ਆਮ ਆਦਮੀ ਕਲੀਨਿਕ ਬਿੰਜਲ 'ਚ ਆਪਣੀ ਸੇਵਾ ਨਿਭਾ ਰਹੀ ਹਾਂ। ਸੀਏ ਦੀ ਮੈਂ ਡਿਊਟੀ ਹੈ ਤੇ ਮੈਂ ਆਪਣਾ ਕੰਮ ਕਰ ਰਹੀ ਹਾਂ ਇੱਥੇ, ਤੇ ਮੈਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਸਾਨੂੰ ਇੱਥੇ ਆਪਣੀ ਡਿਊਟੀ ਨਿਭਾਉਣ ਦਾ ਮੌਕਾ ਵੀ ਦਿੱਤਾ ਬਹੁਤ। ਇੱਥੇ ਮੇਰਾ ਕੰਮ ਹੈ ਪੇਸ਼ੈਂਟ ਦੀ ਐਂਟਰੀਆਂ ਪਾਉਣਾ ਤੇ ਉਹਨਾਂ ਦਾ ਰਿਕਾਰਡ ਚਾੜਨਾ, ਆਨਲਾਈਨ ਕੰਮ ਕਰਨਾ ਤੇ ਉਹਨਾਂ ਦਾ ਰਜਿਸਟਰ 'ਚ ਵੀ ਆਫਲਾਈਨ ਵੀ ਕਰਨਾ, ਜੋ ਕਿ ਉਹਨਾਂ ਨੂੰ ਅੱਗੇ ਕਿਤੇ ਜਾਂਦੇ ਨੇ ਉਹ ਦੁੱਧ ਸਾਦਾ ਕੋਈ ਪ੍ਰਾਈਵੇਟ ਹਸਪੀਟਲ 'ਚ ਵੀ, ਕੋਈ ਸਰਕਾਰੀ 'ਚ, ਤੇ ਉਹਨਾਂ ਦਾ ਰਿਕਾਰਡ ਸਾਰਾ ਇੱਥੋਂ ਚੱਕ ਕੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾਵੇ ਤੇ ਉਹਨਾਂ ਨੂੰ ਪ੍ਰੋਪਰ ਮੈਡੀਸਨ ਕੋਈ ਪਿਲਾਈ ਜਾਵੇ। ਤੇ ਸਾਰੇ ਟੈਸਟ ਹੁੰਦੇ ਨੇ, ਸੀਬੀਸੀ ਹੋ ਗਿਆ, ਸੀਬੀਸੀ ਕਾਊਂਟ ਹੋ ਗਿਆ, ਬਲੱਡ ਕਾਊਂਟ ਹੋ ਗਿਆ, ਐਲਐਫਸੀ ਹੋ ਗਿਆ, ਯੂਰਿਕ ਐਸਿਡ ਹੋ ਗਿਆ, ਜਿਵੇਂ ਇਹ ਸਾਰੇ ਆਪਣੇ ਫੁੱਲ ਬੋਡੀ ਦੇ ਟੈਸਟ ਜੀ, ਸ਼ੂਗਰ ਵਗੈਰਾ ਸਾਰੇ ਇੱਥੇ। ਕਮ ਤੋਂ ਕਮ ਦਿਨ ਵਿੱਚ ਦੀ ਡੇਲੀ ਦਾ ਪੰਦਰਾਂ ਤੋਂ ਵੀਹ ਟੈਸਟ ਹੋ ਜਾਂਦੇ ਨੇ ਤੇ ਉਹਨਾਂ ਦੀ ਰਿਪੋਰਟ ਚੌਵੀ ਤੇ ਅਠੱਤੀ ਘੰਟੇ ਦੇ ਵਿੱਚ ਵਿੱਚ ਆ ਜਾਂਦੀ ਹੈ। ਤੇ ਇੱਥੇ ਦੇ ਪੇਸ਼ੈਂਟਾਂ ਨੂੰ ਬਹੁਤ ਬੈਨੀਫਿਟ ਹੈ ਟੈਸਟਾਂ ਦਾ ਜੀ। ਨਹੀਂ ਉਹ ਬਾਹਰੋਂ ਕਰਾਉਂਦੇ ਸੀਗੇ, ਸਮਾਲਾਬਾਦ ਹੋ ਗਿਆ, ਦੇਵੀਗੜ੍ਹ ਹੋ ਗਿਆ, ਦੁੱਧਨ ਤੋਂ ਹੋ ਗਿਆ, ਕੋਈ ਨਹੀਂ ਵੀ ਜਾ ਸਕਦੇ ਸੀ ਤਾਂ ਉਹਨਾਂ ਨੂੰ ਇੱਥੇ ਸਾਰੀ ਫੈਸਿਲਿਟੀ ਮਿਲ ਰਹੀ ਹੈ ਜੀ। ਮੈਡੀਸਨ ਪ੍ਰੋਪਰ ਮਿਲਦੀ ਹੈ, ਪੇਸ਼ੈਂਟ ਨੂੰ ਅੱਛੀ ਤਰ੍ਹਾਂ ਟਰੀਟ ਕੀਤਾ ਜਾਂਦਾ ਜੀ। ਤੇ ਮੈਂ ਪੇਸ਼ੈਂਟ ਦਾ ਸੈਂਪਲ ਲੈਂਦੀ ਹਾਂ ਤੇ ਸੈਂਪਲ ਲੈ ਕੇ ਆਪਣੇ ਜਿਹੜੀ ਵੀ ਟੈਸਟ ਕਰਨੇ ਉਹਨਾਂ ਨੂੰ ਵੋਇਲਾਂ 'ਚ ਪਾਉਂਦੇ ਹਾਂ ਅਸੀਂ ਸੈਂਪਲ। ਜਿਵੇਂ ਸ਼ੂਗਰ ਦਾ ਹੋ ਗਿਆ ਆਪਣਾ ਇਸ 'ਚ ਹੁੰਦਾ ਗਾ, ਯੂਰਿਕ ਐਸਿਡ ਰੈੱਡ 'ਚ ਹੁੰਦਾ, ਪਰਪਲ 'ਚ ਹੁੰਦਾ ਜੀ। ਮੈਂ ਉਹ ਸਾਰੇ ਕਰਦੀ ਹਾਂ ਤੇ ਜਿਹੜਾ ਰੈਡਰ ਨੇ ਉਹ ਆਉਂਦੇ ਨੇ ਤੇ ਆਪਣੇ ਉਹ ਸੈਂਪਲ ਲੈ ਕੇ ਜਾਂਦੇ ਨੇ ਤੇ ਪਟਿਆਲਾ ਪੈਥ ਲੈਬ 'ਚ ਉਹ ਟੈਸਟ ਹੁੰਦੇ ਨੇ ਜੀ। ਉਹਨਾਂ ਦੀ ਰਿਪੋਰਟ ਚੌਵੀ ਤੋਂ ਛੱਤੀ ਘੰਟੇ ਦੇ ਵਿੱਚ ਵਿੱਚ ਆਪਣੇ ਇੱਥੇ ਬਿੰਜਲ 'ਚ ਪਹੁੰਚ ਜਾਂਦੀ ਹੈ ਜੀ। ਥਾਇਰਾਇਡ ਵਗੈਰਾ ਦੀ ਰਿਪੋਰਟ ਇੱਕ ਦਿਨ ਬਾਅਦ ਆਉਂਦੀ ਹੈ ਜੀ, ਉਹ ਰਿਪੋਰਟ ਫਿਰ ਸਾਨੂੰ ਔਨਲਾਈਨ ਰਿਪੋਰਟ ਮਿਲ ਜਾਂਦਾ ਜੀ। ਮੈਨੂੰ ਅੱਠ ਸਾਲਾਂ ਬਾਅਦ ਮੈਨੂੰ ਰੁਜ਼ਗਾਰ ਮਿਲਿਆ। ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਬਹੁਤ ਬਹੁਤ, ਤੇ ਉਹਨਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜੀ।